ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ ਤਰੀ ਵਾਲੀ ਅਰਬੀ ਦੀ ਸਬਜ਼ੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਜੇ ਤੁਸੀਂ ਇੱਕ ਵਾਰ ਇਹ ਸਬਜ਼ੀ ਬਣਾ ਲਈ ਤਾਂ ਤੁਸੀਂ ਅਰਬੀ ਦੀ ਸੁੱਕੀ ਸਬਜ਼ੀ ਬਣਾਉਣਾ ਭੁੱਲ ਜਾਓਗੇ ਤੇ ਇਸ ਰੈਸਪੀ ਦੇ ਜਿਹੜੇ ਤੁਹਾਡੇ ਗੁਆਂਢੀ, ਤੁਹਾਡੇ ਰਿਸ਼ਤੇਦਾਰ ਵੀ ਫੈਨ ਹੋ ਜਾਣਗੇ। ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਆਪਾਂ ਨੇ ਨਾ ਅਰਬੀ ਦੀ ਸਬਜ਼ੀ ਬਣਾਉਣ ਦੇ ਲਈ ਅੱਧਾ ਕਿਲੋ ਅਰਬੀ ਲਈ ਹੈ। ਇਸ ਤਰੀਕੇ ਦੀ ਸਾਫ਼ ਸੁਥਰੀ ਬਹੁਤ ਸੋਹਣੀ ਅਰਬੀ ਜਿਹੜੀ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਆ ਰਹੀ ਹੈ ਜੀ। ਇਸ ਤਰ੍ਹਾਂ ਆਪਾਂ ਨੇ ਅਰਬੀ ਸਾਫ਼ ਸੁਥਰੀ ਜੀ ਲੈ ਲੈਣੀ ਆ। ਅੱਧਾ ਕਿਲੋ ਇੱਥੇ ਆਪਾਂ ਨੇ ਅਰਬੀ ਲਈ ਆ। ਇੱਦਾਂ ਆਪਾਂ ਨੇ ਇਹਦਾ ਹਲਕਾ ਹਲਕਾ ਜਿਹੜਾ ਛਿਲਕਾ ਆ ਉਹ ਉਤਾਰ ਲੈਣਾ। ਬੜੀ ਆਸਾਨੀ ਦੇ ਨਾਲ ਇਹਦਾ ਛਿਲਕਾ ਜਿਹੜਾ ਉਤਾਰ ਉਤਰ ਜਾਂਦਾ ਆ। ਤੇ ਇਹ ਦੇਖੋ, ਜਿੱਥੇ ਜਦੋਂ ਥੋੜ੍ਹਾ ਜਿਹਾ ਆਪਾਂ ਨੂੰ ਦਾਗੀ ਜਿਹੀ ਲੱਗਦੀ ਆ, ਉੱਥੋਂ ਆਪਾਂ ਨੇ ਥੋੜ੍ਹੀ ਜਿਹੀ ਇੱਦਾਂ ਕੱਟ ਲੈਣੀ ਆ। ਤੇ ਇਸੇ ਤਰੀਕੇ ਦੇ ਨਾਲ ਆਪਾਂ ਨੇ ਸਾਰੀ ਅਰਬੀ ਜਿਹੜੀ ਛਿੱਲ ਕੇ ਕਰ ਲੈਣੀ ਹੈ ਜੀ ਤਿਆਰ। ਹਾਂਜੀ, ਇੱਥੇ ਦੇਖੋ ਆਪਾਂ ਨੇ ਸਾਰੀ ਅਰਬੀ ਤੋਂ ਛਿਲਕਾ ਜਿਹੜਾ ਉਤਾਰ ਲਿਆ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਕਈ ਭੈਣਾਂ ਕੱਟਣ ਤੋਂ ਬਾਅਦ ਵੀ ਧੋਂਦੀਆਂ ਨੇ, ਪਰ ਇਹਨੂੰ ਆਪਾਂ ਕੱਟਣ ਤੋਂ ਪਹਿਲਾਂ ਹੀ ਧੋ ਲਵਾਂਗੇ। ਇੱਥੇ ਦੇਖੋ ਜੀ, ਮੈਂ ਅਰਬੀ ਚੰਗੀ ਤਰ੍ਹਾਂ ਦੇ ਨਾਲ ਧੋ ਲਈ ਸੀ ਤੇ ਇਦਾਂ ਸਾਫ਼ ਸੁਥਰੇ ਕਾਟਨ ਦੇ ਕੱਪੜੇ ਦੇ ਨਾਲ ਆਪਾਂ ਨੇ ਅਰਬੀ ਨੂੰ ਇਦਾਂ ਸੁਕਾ ਲਿਆ ਏ। ਤੇ ਇਹ ਅਰਬੀ ਜਿਹੜੀ ਆ ਹੁਣ ਆਪਾਂ ਕੱਟਾਂਗੇ। ਤੇ ਕਈ ਭੈਣਾਂ ਨੂੰ ਦਿੱਕਤ ਹੁੰਦੀ ਹੈ ਜੀ, ਜਦੋਂ ਅਰਬੀ ਜਾਂ ਜਿਮੀਕੰਦ ਵਗੈਰਾ ਕੱਟਦੀਆਂ ਨੇ ਹਨਾ, ਤਾਂ ਹੱਥਾਂ ਉੱਤੇ ਖਾਰਿਸ਼ ਵਗੈਰਾ ਹੋਣ ਲੱਗ ਜਾਂਦੀ ਹੈ। ਇਹਦਾ ਵੀ ਹੱਲ ਹੈਗਾ ਹੈ ਜੀ। ਇਹ ਲਿਆ ਆ ਆਪਾਂ ਸਰੋਂ ਦਾ ਤੇਲ, ਥੋੜਾ ਜਿਹਾ ਆਪਾਂ ਹੱਥਾਂ ਦੇ ਉੱਤੇ ਪਾ ਲੈਣਾ ਹੈ ਤੇ ਹੱਥਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਲ ਲੈਣਾ ਹੈ ਜੀ। ਸਰੋਂ ਦਾ ਤੇਲ ਲਗਾ ਕੇ ਜੇ ਤੁਸੀਂ ਕੱਟੋਗੇ ਤਾਂ ਤੁਹਾਡੇ ਕਦੇ ਵੀ ਖਾਰਿਸ਼ ਵਗੈਰਾ ਹੱਥਾਂ ਉੱਤੇ ਨਹੀਂ ਹੋਵੇਗੀ। ਤੇ ਹੁਣ ਆਪਾਂ ਅਰਬੀ ਜਿਹੜੀ ਹੈ ਕੱਟ ਲਵਾਂਗੇ। ਲੋ ਜੀ, ਆਪਾਂ ਹੁਣ ਅਰਬੀ ਨੂੰ ਇਸ ਤਰ੍ਹਾਂ ਗੋਲ-ਗੋਲ ਕੱਟ ਲਵਾਂਗੇ। ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਇਹਨੂੰ ਲੰਬੇ ਲੰਬੇ ਪੀਸਾਂ ਦੇ ਵਿੱਚ ਵੀ ਕੱਟ ਸਕਦੇ ਹੋ ਤੇ ਗੋਲ ਵੀ ਕੱਟ ਸਕਦੇ ਹੋ। ਤੇ ਇੱਥੇ ਮੈਂ ਤੁਹਾਨੂੰ ਦੱਸਦਾ, ਜੇ ਨਾ ਤੁਸੀਂ ਅਰਬੀ ਕੱਟ ਕੇ ਧੋਓਗੇ ਤਾਂ ਇਹਦੇ ਵਿੱਚੋਂ ਕਾਫੀ ਦੇਰ ਤੱਕ ਚਿਪਚਿਪਾ ਜਿਹਾ ਜਿਹੜਾ ਇਹ ਚੀਪ ਜਿਹੀ ਨਿਕਲ ਹੀ ਜਾਂਦੀ ਹੁੰਦੀ ਹੈ ਤੇ ਫਿਰ ਨਾ ਅਰਬੀ ਬਣੇ ਤੋਂ ਬਾਅਦ ਉਹ ਟੇਸਟ ਨਹੀਂ ਆਉਂਦਾ ਹੈਗਾ। ਤੇ ਤੁਸੀਂ ਹਮੇਸ਼ਾ ਇਸ ਤਰ੍ਹਾਂ ਹੀ ਨਾ ਕੱਟਣ ਤੋਂ ਪਹਿਲਾਂ ਹੀ ਧੋ ਲਿਆ ਕਰੋ ਤੇ ਹੱਥਾਂ ਉੱਤੇ ਤੇਲ ਤੁਸੀਂ ਜ਼ਰੂਰ ਲਗਾ ਲਿਓ ਜੇ ਤੁਹਾਡੇ ਖਾਰਸ਼ ਵਗੈਰਾ ਹੁੰਦੀ ਹੈ। ਮੈਨੂੰ ਤਾਂ ਜੇ ਕਦੇ ਯਾਦ ਰਹਿ ਜਾਂਦਾ ਹੈ ਤਾਂ ਮੈਂ ਲਗਾ ਲੈਂਦੀ ਹਾਂ, ਨਹੀਂ ਤਾਂ ਮਤਲਬ ਕਿ ਇੰਨੀ ਜ਼ਰੂਰਤ ਪੈਂਦੀ ਨਹੀਂ। ਤੇ ਆਪਾਂ ਇਸ ਤਰ੍ਹਾਂ ਗੋਲ-ਗੋਲ ਸਾਰੀ ਅਰਬੀ ਜਿਹੜੀ ਹੈ ਕੱਟ ਲੈਂਦੇ ਹਾਂ। ਦੇਖੋ, ਉਧਰ ਜਿੰਨੇ ਨੂੰ ਮੈਂ ਅਰਬੀ ਕਟਿੰਗ ਕਰਦੀ ਆ, ਇੰਨੇ ਨੂੰ ਮੈਂ ਇੱਧਰ ਲੋਹੇ ਦੀ ਕੜਾਹੀ ਦੇ ਵਿੱਚ ਪਾ ਕੇ ਸਰੋਂ ਦਾ ਤੇਲ ਗਰਮ ਹੋਣ ਦੇ ਲਈ ਰੱਖ ਦਿੱਤਾ। ਇਹਦੇ ਵਿੱਚ ਆਪਾਂ ਅਰਬੀ ਫਰਾਈ ਕਰਾਂਗੇ। ਇੱਧਰ ਆਪਾਂ ਨੇ ਸਾਰੀ ਅਰਬੀ ਕਟਿੰਗ ਕਰ ਲਈ ਹੈ ਜੀ ਤੇ ਇੱਧਰ ਆਪਣਾ ਤੇਲ ਵੀ ਹੋ ਚੁੱਕਿਆ ਹੈ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਅਰਬੀ।
ਆਪਾਂ ਦੋ ਕੁ ਵਾਰੀ ਕਰਕੇ ਇਹ ਅਰਬੀ ਜਿਹੜੀ ਫਰਾਈ ਕਰ ਲਵਾਂਗੇ, ਸਾਰੀ ਇੱਕਦਮ ਆਪਾਂ ਨਹੀਂ ਪਾਵਾਂਗੇ। ਦੇਖੋ, ਮੈਂ ਜ਼ਿਆਦਾਤਰ ਲੋਹੇ ਦੀ ਕੜਾਹੀ ਦੇ ਵਿੱਚ ਹੀ ਜਿਹੜੀ ਫਰਾਈ ਕਰਨ ਵਾਲੀ ਚੀਜ਼ ਹੁੰਦੀ ਹੈ ਉਹ ਕਰਦੀ ਹੁੰਦੀ, ਕਿਉਂਕਿ ਇਹਦੇ ਵਿੱਚ ਇੱਕ ਤਾਂ ਚੀਜ਼ ਜਿਹੜੀ ਬਹੁਤ ਵਧੀਆ ਫਰਾਈ ਹੋ ਜਾਂਦੀ ਹੈ ਤੇ ਨਾ ਇਹਦੇ ਵਿੱਚ ਤੇਲ ਜਿਹੜਾ ਆ ਬਹੁਤ ਘੱਟ ਲੱਗਦਾ ਏ, ਬਹੁਤ ਵਧੀਆ ਚੀਜ਼ ਫਰਾਈ ਹੋ ਕੇ ਤਿਆਰ ਹੁੰਦੀ ਹੈ ਜੀ। ਦੇਖੋ, ਇੱਥੇ ਆਪਣੀ ਅਰਬੀ ਹੋ ਚੁੱਕੀ ਹੈ ਜੀ ਫਰਾਈ। ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਇਸ ਤਰੀਕੇ ਦੀ ਹੀ ਆਪਾਂ ਨੇ ਕਰਨੀ ਹੈ ਜੀ, ਹਲਕੀ ਹਲਕੀ ਗੋਲਡਨ ਜੀ। ਇੱਥੇ ਆਪਾਂ ਨੇ ਅਰਬੀ ਕੱਢ ਲਈ ਹੈ ਪਲੇਟ ਦੇ ਵਿੱਚ ਤੇ ਬਾਕੀ ਦੀ ਵੀ ਆਪਾਂ ਇਸ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਉੱਦਾਂ ਹੀ ਆਪਾਂ ਅਲਟ ਪਲਟ ਕਰਦੇ ਹੋਏ ਆਹ ਵਾਲੀ ਅਰਬੀ ਵੀ ਫਰਾਈ ਕਰਕੇ ਕਰ ਲਵਾਂਗੇ ਜੀ ਤਿਆਰ। ਇੱਥੇ ਦੇਖੋ ਜੀ, ਤੜਕੇ ਦੀ ਤਿਆਰੀ ਮੈਂ ਪਹਿਲਾਂ ਹੀ ਕਰਕੇ ਰੱਖ ਲਈ ਸੀਗੀ। ਇਹ ਲਈਆਂ ਨੇ ਮੈਂ ਹਰੀਆਂ ਮਿਰਚਾਂ, ਪਿਆਜ਼ ਲਏ ਨੇ ਛੋਟੇ ਛੋਟੇ ਚਾਰ ਤੇ ਲਸਣ ਲਿਆ ਆ ਤੇ ਦੋ ਲਏ ਨੇ ਵੱਡੇ ਸਾਈਜ਼ ਦੇ ਟਮਾਟਰ ਤੇ ਛੋਟਾ ਜਿਹਾ ਟੁਕੜਾ ਲਿਆ ਆਪਾਂ ਅਦਰਕ ਦਾ। ਇਹ ਸਾਰੀਆਂ ਚੀਜ਼ਾਂ ਮੈਂ ਧੋ ਸਵਾਰ ਕੇ ਪਹਿਲਾਂ ਹੀ ਰੱਖੀਆਂ ਹੋਈਆਂ ਸੀਗੀਆਂ। ਇਹਨਾਂ ਨੂੰ ਨਾ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਤਿਆਰ ਕਰ ਲਵਾਂਗੇ। ਅਰਬੀ ਵੀ ਫਰਾਈ ਹੋ ਗਈ ਹੈ ਸਾਰੀ ਤੇ ਇੱਧਰ ਮੈਂ ਮਸਾਲਾ ਵੀ ਤਿਆਰ ਕਰਕੇ ਰੱਖ ਲਿਆ ਏ। ਤੇ ਇੱਧਰ ਆਪਾਂ ਗੈਸ ਦੇ ਉੱਤੇ ਰੱਖ ਲਈ ਹੈ ਜੀ ਕੜਾਹੀ। ਇਹਦੇ ਵਿੱਚ ਆਪਾਂ ਇਸੇ ਤੇਲ ਦੇ ਵਿੱਚੋਂ ਇੱਕ ਕੜਛੀ ਤੇਲ ਦੀ ਪਾ ਲਵਾਂਗੇ। ਲੋ ਜੀ, ਆਪਾਂ ਨੇ ਇੱਕ ਕੜਛੀ ਤੇਲ ਦੀ ਪਾ ਲਈ ਹੈ। ਤੇਲ ਪਹਿਲਾਂ ਹੀ ਕੜਿਆ ਹੋਇਆ ਆ ਤੇ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀਰਾ, ਅਜਵਾਇਣ ਅਤੇ ਮੇਥੇ। ਠੀਕ ਹੈ ਜੀ, ਅੱਧੀ ਛੋਟੀ ਚਮਚ ਲਈ ਹੈ ਜੀ ਆਪਾਂ ਨੇ ਅਜਵਾਇਣ, ਅੱਧੀ ਛੋਟੀ ਚਮਚ ਮੇਥੇ ਤੇ ਇੱਕ ਚਮਚ ਲਈ ਹੈ ਆਪਾਂ ਨੇ ਜੀਰਾ। ਇਹ ਆਪਾਂ ਪਾ ਦੇਵਾਂਗੇ। ਇਹ ਚੀਜ਼ਾਂ ਪਾਉਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ, ਇਹਨਾਂ ਤੋਂ ਬਿਨਾਂ ਅਰਬੀ ਦਾ ਜਿਹੜਾ ਸਵਾਦ ਹੈ ਉਹ ਵਧੀਆ ਨਹੀਂ ਆਉਂਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਰੀਆਂ ਜ਼ਰੂਰੀ ਹੈ ਜੀ। ਲੋ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਆ ਤੇ ਆਪਾਂ ਹੁਣ ਪਾ ਦੇਵਾਂਗੇ ਇਹਦੇ ਵਿੱਚ ਮਸਾਲਾ ਜੋ ਆਪਾਂ ਨੇ ਪੀਸ ਕੇ ਤਿਆਰ ਕੀਤਾ ਹੈ। ਇਹ ਹੌਲੀ ਜਿਹੀ ਆਪਾਂ ਪਾ ਦੇਵਾਂਗੇ ਤੇ ਨਾ ਇਹਨੂੰ ਹੁਣ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਦੇ ਨਾਲ ਸਾਰਾ ਪਾਣੀ ਨਹੀਂ ਇਹਦੇ ਵਿੱਚੋਂ ਸੁੱਕ ਜਾਂਦਾ ਤੇ ਇਹ ਤੇਲ ਨਹੀਂ ਛੱਡ ਦਿੰਦਾ। ਠੀਕ ਹੈ ਜੀ, ਉਦੋਂ ਤੱਕ ਆਪਾਂ ਮਸਾਲਾ ਜਿਹੜਾ ਆ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਹੈ। ਦੇਖੋ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਏ ਤੇ ਹੁਣ ਇਹਦੇ ਵਿੱਚ ਆਪਾਂ ਬੇਸਿਕ ਜਿਹੇ ਮਸਾਲੇ ਪਾ ਦੇਵਾਂਗੇ। ਇੱਧਰ ਲਈਏ ਜੀ ਆਪਾਂ ਨੇ ਛੋਟੀ ਚਮਚ ਹਲਦੀ ਪਾਊਡਰ, ਸਵਾਦ ਅਨੁਸਾਰ ਨਮਕ ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਘਰੇ ਕੁੱਟੀ ਹੋਈ। ਤੇ ਇਹ ਲਿਆ ਜੀ ਆਪਾਂ ਨੇ ਇੱਕ ਚਮਚ ਧਨੀਆ ਪਾਊਡਰ। ਆਪਾਂ ਸਾਰੀਆਂ ਚੀਜ਼ਾਂ ਪਾ ਦੇਵਾਂਗੇ ਜੀ। ਤੁਸੀਂ ਗਰਮ ਮਸਾਲਾ ਪਾਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਦੇਖੋ, ਆਪਾਂ ਨੇ ਹਲਦੀ ਵਗੈਰਾ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ।
ਪਾਣੀ ਦੇਖੋ ਜੀ ਇਹਦੇ ਵਿੱਚ ਪੱਕ ਚੁੱਕਿਆ ਏ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਅਰਬੀ। ਅਰਬੀ ਪਾ ਕੇ ਆਪਾਂ ਥੋੜਾ ਜਿਹਾ ਸੇਕ ਲਵਾ ਲਵਾਂਗੇ ਤਾਂ ਜੋ ਅਰਬੀ ਜਿਹੜੀ ਹੈ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਰਚ ਮਿਚ ਜਾਵੇ। ਦੇਖੋ, ਤੁਸੀਂ ਇਸ ਤਰੀਕੇ ਦੇ ਨਾਲ ਸੁੱਕੀ ਅਰਬੀ ਵੀ ਖਾ ਸਕਦੇ ਹੋ। ਇਹ ਮਸਾਲੇਦਾਰ ਜੀ ਸੁੱਕੀ ਅਰਬੀ ਬਣ ਕੇ ਤਿਆਰ ਹੋ ਜਾਂਦੀ ਹੈ ਇਸ ਤਰ੍ਹਾਂ, ਤੇ ਤੁਸੀਂ ਇਸ ਤਰੀਕੇ ਵੀ ਖਾ ਸਕਦੇ ਹੋ। ਪਰ ਮੇਰੇ ਘਰੇ ਅਰਬੀ ਦੀ ਸਬਜ਼ੀ ਜਿਹੜੀ ਤਰੀ ਵਾਲੀ ਜ਼ਿਆਦਾ ਪਸੰਦ ਕਰਦੇ ਆ। ਇੱਥੇ ਦੇਖੋ ਜੀ, ਆਪਾਂ ਨੇ ਅਰਬੀ ਪਾਉਣ ਤੋਂ ਬਾਅਦ ਇੱਕ ਮਿੰਟ ਸੇਕ ਲਵਾ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਾਣੀ। ਤੇ ਇੱਥੇ ਆਪਾਂ ਇੱਕ ਡੋਂਗਾ ਭਰ ਕੇ ਪਾਣੀ ਦਾ ਪਾ ਦੇਵਾਂਗੇ। ਇਹ ਪਾਣੀ ਇੱਕ ਲੀਟਰ ਹੈ ਜੀ, ਮੈਂ ਹਿਸਾਬ ਰੱਖਿਆ ਹੋਇਆ ਕਿਉਂਕਿ ਮੈਂ ਅੱਗੇ ਵੀ ਬਣਾਉਂਦੀ ਰਹਿੰਦੀ ਆ। ਆਪਾਂ ਇੱਕ ਲੀਟਰ ਪਾਣੀ ਜਿਹੜਾ ਅੱਧਾ ਕਿਲੋ ਅਰਬੀਆਂ ਦੇ ਵਿੱਚ ਪਾ ਦਿੱਤਾ ਹੈ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਤਰੀ ਨੂੰ ਪਕਾਵਾਂਗੇ। ਲੋ ਜੀ, ਹੁਣ ਆਪਾਂ ਤੁਹਾਨੂੰ ਸਬਜ਼ੀ ਬਣੇ ਤੋਂ ਬਾਅਦ ਮਿਲਦੇ ਆਂ। ਸਬਜ਼ੀ ਨੂੰ ਆਪਾਂ ਇਸ ਤਰੀਕੇ ਦੇ ਨਾਲ ਢੱਕ ਕੇ ਪੱਕਣ ਦੇ ਲਈ ਰੱਖ ਦੇਵਾਂਗੇ। ਹਾਂਜੀ, ਇੱਥੇ ਦੇਖੋ ਸਬਜ਼ੀ ਨੂੰ ਮੀਡੀਅਮ ਜਿਹੇ ਸੇਕ ਦੇ ਉੱਤੇ ਪੱਕਦੇ ਹੋਏ ਵੀਹ ਮਿੰਟ ਹੋ ਗਏ ਆ। ਸਬਜ਼ੀ ਤੁਸੀਂ ਚੈੱਕ ਕਰ ਸਕਦੇ ਹੋ, ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਪਹਿਲਾਂ ਨਾਲੋਂ ਗਾੜੀ ਵੀ ਹੋ ਗਈ ਹੈ। ਤਰੀ ਇਸ ਤਰੀਕੇ ਦੇ ਨਾਲ ਪੱਕਣੀ ਚਾਹੀਦੀ ਹੈ ਤਾਂ ਜੋ ਇਹਦੇ ਵਿੱਚੋਂ ਪਾਣੀ ਦਾ ਜਿਹੜਾ ਕੱਚਾਪਣ ਜਿਹਾ ਨਾ ਆਵੇ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਸਬਜ਼ੀ ਤੁਸੀਂ ਬਣਾ ਕੇ ਜ਼ਰੂਰ ਦੇਖਣਾ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਬਣਾਉਂਦੀਆਂ ਨੇ ਉਹ ਤਾਂ ਉਹਨਾਂ ਨੂੰ ਤਾਂ ਪਤਾ ਹੋਊਗਾ, ਬਟ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਬਣਾਉਂਦੀਆਂ ਤਰੀ ਵਾਲੀ ਅਰਬੀ, ਤਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਡਿਲੀਸ਼ੀਅਸ ਜੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਇੱਥੇ ਹੁਣ ਆਪਾਂ ਕਰ ਦੇਵਾਂਗੇ ਜੀ ਗੈਸ ਬੰਦ। ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ ਅਗਰ ਤੁਸੀਂ ਪਾਣਾ ਹੈ, ਤਾਂ ਮੇਰੇ ਕੋਲ ਇਸ ਟਾਈਮ ਹੈ ਨਹੀਂ ਸੀਗਾ, ਇਸ ਕਰਕੇ ਮੈਂ ਨਹੀਂ ਪਾਇਆ। ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।